ਜੀ ਉਹਨਾਂ ਦੇ ਕਬੂਤਰ ਦਿਖਾਉਂਦੇ ਆ ਤੁਹਾਨੂੰ। ਆਹ ਤੇ ਨੀਲੀ ਕਬੂਤਰੀ, ਇਹ ਕਿਹੜਿਆਂ ਚੋਂ ਆ ਬਾਈ ਜੀ?
ਨੀਲੀ ਧੰਨੇ ਵਾਲਿਆਂ ਚੋਂ ਬਾਈ।
ਧੰਨੇ ਵਾਲਿਆਂ ਚੋਂ। ਆਹ ਲਾਲ ਚੀਨਾ ਜੀ?
ਇਹ ਸੁੱਖੇ ਵਾਲਿਆਂ ਦੇ, ਜਰਗੇ ਵਾਲਿਆਂ ਚੋਂ।
ਸੁੱਖੇ ਵਾਲਿਆਂ ਚੋਂ। ਬਾਈ ਦੇ ਦੇਖੋ ਕਬੂਤਰ ਤੇ ਜੋੜਾ ਇੱਧਰ ਆ ਲਾਲ ਸਿਰਾ। ਲਾਲ ਸਿਰਾ ਕਿਹੜਿਆਂ ਚੋਂ ਆ ਜੀ?
ਉਹ ਫੌਜੀ ਵਾਲਿਆਂ ਚੋਂ ਆਈ।
ਫੌਜੀ ਵਾਲਿਆਂ ਚੋਂ ਲਾਲ ਸਿਰਾ, ਚੈੱਕ ਕਰੋ ਜੀ।
ਪਹਿਲੇ ਪੁਰਾਣਿਆਂ ਚੋਂ।
ਪੁਰਾਣਿਆਂ ਚੋਂ। ਤੇ ਆਹ ਭੂਰੀ ਚਿੱਟੀਆਂ ਦੀ ਗੁੜ ਰੰਗੀ?
ਇਹ ਵੀ ਧੰਨੇ ਵਾਲਿਆਂ ਚੋਂ ਹੀ ਆ।
ਇਹ ਵੀ ਧੰਨੇ ਵਾਲਿਆਂ ਚੋਂ ਆ ਵੀਰ ਕਹਿੰਦਾ।
ਮਹਾਰਾਜ ਵਾਲੇ ਧੰਨੇ ਵਾਲਿਆਂ ਚੋਂ।
ਦੇਖੋ ਗੁੜ ਰੰਗੀ ਚਿੱਟੀਆਂ ਦੀ।
ਧੰਨੇ ਮਹਾਰਾਜ ਵਾਲੇ ਨੇ।
ਅੱਖ ਦੇਖੋ ਕਿੰਨੀ ਸਾਫ਼ ਆ।
ਉਰੇ ਆ ਜਾ, ਖੜ ਜਾ।
ਅੱਖ ਚੈੱਕ ਕਰੋ।
ਆ ਜਾ, ਮੇਰੇ ਕੋਲੇ ਨੂੰ ਖੜ ਜਾ। ਲੈ, ਉਰੇ ਉਰੇ ਖੜ ਯਾਰ, ਹਾਲੇ ਮੇਰੇ ਤਿੰਨਾਂ ਦੀ ਬਣਾ ਦੀ।
ਕਬੂਤਰੀ ਦੀ। ਤੇ ਜੋੜਾ ਚਿੱਟੀਆਂ ਦਾ ਤੇ ਇਹ ਸੁੱਖੇ ਵਾਲੇ ਕਬੂਤਰਾਂ 'ਚੋਂ ਦੱਸਿਆ ਵੀਰ ਨੇ। ਦੇਖੋ ਅੱਖ ਪਿਓਰ ਨੀਲੀ ਦੇਖੋ। ਇਹ ਨੀਲੀ ਵੀ ਠੰਡੀ ਆ ਕਿ ਕੌੜੀ ਆ ਜੀ ਇਹ?
ਇਹ ਠੀਕ ਹੀ ਆ, ਨਾ ਠੰਡੀ ਆ ਨਾ ਕੌੜੀ ਆ, ਹਿਲਦੇ ਨਹੀਂ ਗਾ।
ਠੀਕ ਹੈ ਜੀ। ਇਹ ਨੀਲੀ ਲੱਗਦਾ ਭੂਰਿਆਂ ਚੋਂ ਬਣੀ ਹੋਈ ਆ ਜੀ, ਥੋੜੀ ਜਿਹੀ ਫਿੱਕੀ ਨੀਲੀ ਆ। ਤੇ ਦੇਖੋ ਆ ਵੀਰ, ਤੇ ਇੱਧਰ ਵੀਰ ਦਾ ਚੇਲਾ ਆ ਜਗਤਾਰ ਸਿੰਘ, ਜਗਤਾਰ ਸਿੰਘ ਦਾ ਚੇਲਾ ਗਾਹਾਂ ਇੱਧਰ ਤਰਨ ਸਿੰਘ। ਠੀਕ ਆ ਜੀ, ਧੰਨਵਾਦ ਜੀ।